ਰੋਜ਼ ਫੈਸਟੀਵਲ ਹੈ, ਉਸ ਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ। ਵੱਖ-ਵੱਖ ਤਰ੍ਹਾਂ ਦੇ ਰੋਜ਼ ਜਿਹੜੇ ਫੁੱਲ ਨੇ ਸਾਨੂੰ ਦੇਖਣ ਨੂੰ ਮਿਲਣਗੇ। ਉਸ ਦੇ ਨਾਲ ਨਾਲ ਕਲਚਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਵੀ ਇਸ ਰੋਜ਼ ਫੈਸਟੀਵਲ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੀਆਂ। ਫੁੱਲਾਂ ਦੀਆਂ ਕਿਸਮਾਂ ਦੱਸੀਆਂ ਗਈਆਂ ਨੇ, ਕਿਹੜੇ-ਕਿਹੜੇ ਕਿਸਮ ਦੇ ਫੁੱਲ ਨੇ ਤੇ ਕਿੱਥੋਂ ਕਿੱਥੋਂ ਇਹ ਫੁੱਲ ਆਏ ਨੇ। ਜਿਹੜੀਆਂ ਝਾਕੀਆਂ ਵੀ ਇੱਥੇ ਉਹ ਤਿਆਰ ਕੀਤੀਆਂ ਗਈਆਂ ਨੇ। ਜਿਹੜਾ ਅੱਜ ਜਿਹਦੀ ਸ਼ੁਰੂਆਤ ਜਿਹੜੀ ਹੋਈ ਹੈ ਤੇ ਇਹ ਜਿਹੜਾ 11 ਤਰੀਕ ਤੱਕ ਚੱਲੇਗਾ। ਰੋਜ਼ ਫੈਸਟੀਵਲ ਹੈ, ਉਸ ਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ। ਇੱਥੇ ਦੇ ਵਾਈਸ ਚਾਂਸਲਰ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਰੋਜ਼ ਫੈਸਟੀਵਲ ਦੇ ਵਿੱਚ ਜਿੱਥੇ ਵੱਖ-ਵੱਖ ਤਰ੍ਹਾਂ ਦੇ ਰੋਜ਼ ਜਿਹੜੇ ਫੁੱਲ ਨੇ ਸਾਨੂੰ ਦੇਖਣ ਨੂੰ ਮਿਲਣਗੇ, ਉਸ ਦੇ ਨਾਲ ਨਾਲ ਕਲਚਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਵੀ ਇਸ ਰੋਜ਼ ਫੈਸਟੀਵਲ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੀਆਂ। ਵੱਖ-ਵੱਖ ਸਟਾਲਸ ਲਾਈਆਂ ਗਈਆਂ ਨੇ, ਜਿਵੇਂ ਕਿ ਇੱਥੇ ਸੋਹਣੇ ਸੋਹਣੇ ਫੁੱਲਾਂ ਦੀਆਂ ਕਿਸਮਾਂ ਦੱਸੀਆਂ ਗਈਆਂ ਨੇ, ਕਿਹੜੇ-ਕਿਹੜੇ ਕਿਸਮ ਦੇ ਫੁੱਲ ਨੇ ਤੇ ਕਿੱਥੋਂ ਕਿੱਥੋਂ ਇਹ ਫੁੱਲ ਆਏ ਨੇ, ਕਿਹੜੀ-ਕਿਹੜੀ ਇਹਨਾਂ ਨੂੰ ਪੋਜੀਸ਼ਨ ਜਿਹੜੀ ਉਹ ਮਿਲੀ ਹੈ। ਤਮਾਮ ਡਿਟੇਲਿੰਗ ਜਿਹੜੀ ਹੈ ਇੱਥੇ ਕੀਤੀ ਗਈ ਹੈ। ਇਸ ਦੇ ਨਾਲ ਜਿਹੜੇ ਵੱਖ-ਵੱਖ ਜਗ੍ਹਾ ਦੇ ਕਲਚਰ ਨੂੰ ਪੇਸ਼ ਕਰਦੀਆਂ ਜਿਹੜੀਆਂ ਝਾਕੀਆਂ ਵੀ ਇੱਥੇ ਉਹ ਤਿਆਰ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਫੋਟੋਗ੍ਰਾਫੀ ਤੇ ਹੋਰ ਸਟਾਲ ਵੀ ਲਾਈਆਂ ਗਈਆਂ ਨੇ, ਕਲਚਰ ਪ੍ਰੋਗਰਾਮ ਵੀ ਕੀਤੇ ਜਾ ਰਹੇ ਨੇ। ਸੋ ਇਹ 3 ਰੋਜ਼ਾ ਰੋਜ਼ ਫੈਸਟੀਵਲ ਆ ਜਿਹੜਾ ਅੱਜ ਜਿਹਦੀ ਸ਼ੁਰੂਆਤ ਜਿਹੜੀ ਹੋਈ ਹੈ ਤੇ ਇਹ ਜਿਹੜਾ 11 ਤਰੀਕ ਤੱਕ ਚੱਲੇਗਾ ਤੇ ਇੱਥੇ ਦੂਰੋਂ ਨੇੜਿਓਂ ਹਰ ਕੋਈ ਆ ਕੇ ਇਸ ਰੋਜ਼ ਫੈਸਟੀਵਲ ਦਾ ਹਿੱਸਾ ਬਣ ਸਕਦਾ ਹੈ, ਵੱਖ-ਵੱਖ ਕਿਸਮ ਦੇ ਰੋਜ਼ ਦੇਖ ਸਕਦਾ ਹੈ ਤੇ ਜਿਹੜੀ ਕਲਚਰ ਨਾਲ ਜੁੜੀਆਂ ਚੀਜ਼ਾਂ ਉਸ ਦਾ ਵੀ ਆਨੰਦ ਮਾਣ ਸਕਦਾ ਹੈ। ਚੰਡੀਗੜ੍ਹ ਦੇ ਵਿੱਚ 3 ਰੋਜ਼ਾ ਰੋਜ਼ ਫੈਸਟੀਵਲ ਦੀ ਸ਼ੁਰੂਆਤ ਹੋਈ ਹੈ। ਸਾਡੇ ਨਾਲ ਵਾਈਸ ਚਾਂਸਲਰ ਮੌਜੂਦ ਨੇ। ਮੈਮ, ਤੁਸੀਂ ਅੱਜ ਦੀ ਓਪਨਿੰਗ ਕੀਤੀ ਹੈ, ਕੀ ਕਹੋਗੇ ਇਸ ਬਾਰੇ?
ਬਹੁਤ ਅੱਛਾ ਲੱਗ ਰਿਹਾ ਹੈ। ਡਿਫਰੈਂਟ ਡਿਫਰੈਂਟ ਸਟਾਲਸ ਹੈ, ਬੱਚੇ ਆਪਣੀ ਕ੍ਰੀਏਟੀਵਿਟੀ ਸ਼ੋਅ ਕਰ ਰਹੇ ਹੈ। ਕਿਤੇ ਪੇਂਟਿੰਗ ਹੋ ਰਹੀ ਹੈ, ਕਿਤੇ ਆਪਣਾ ਫੋਟੋਗ੍ਰਾਫੀ ਹੋ ਰਹੀ ਹੈ, ਕਿਤੇ ਕੁਝ ਵੇਸਟ ਤੋਂ ਵਰਮੀ ਕੰਪੋਸਟ ਬਣਾਇਆ ਜਾ ਰਿਹਾ ਹੈ, ਕਿਤੇ ਫਲਾਵਰ ਅਰੇਂਜਮੈਂਟਸ ਹੋ ਰਹੇ ਹੈ। ਤੁਸੀਂ ਦੇਖਿਆ ਕਿਵੇਂ ਉਹਨਾਂ ਨੇ ਫਰੂਟਸ ਤੇ ਹਨੂਮਾਨ ਜੀ ਹੋਰ ਫਲਾਵਰਸ ਬਣਾਏ ਹੋਏ ਹੈ। ਤੇ ਇਹ ਸਭ ਇੰਨੇ ਕ੍ਰੀਏਟਿਵ ਬੱਚੇ ਹੈ ਸਾਡੇ ਚੰਡੀਗੜ੍ਹ ਦੇ ਕਿ I think they deserve a big applause.
Punjab University Rose Festival, ये 13th Punjab University Rose Festival है, जो कि हर साल अब एक एनुअल फेयर बन गया है, जो कि बड़ा अच्छे एक चंडीगढ़ ट्राई सिटी में बड़ा एनुअल अफेयर है और बड़ी अच्छी तरह से ऑर्गेनाइज करने की हम कोशिश करते हैं। हमारे जो यूनिवर्सिटी के एडमिनिस्ट्रेशन, वाइस चांसलर मैम है, रजिस्ट्रार सर हैं, उनके हमें बहुत अच्छा सपोर्ट और बहुत अच्छी गाइडेंस मिलती है। जैसे वो हमें गाइड करते हैं, हम करते हैं। हमारे डिफरेंट इसमें कैटेगरीज, फ्लावर कंपटीशन है, पेंटिंग है, रंगोली है, रोज़ प्रिंस रोज़ प्रिंसेस है। मतलब यहाँ से 0 टू कोई एज बार नहीं है, हर कैटेगरी के कोई जो भी इंसान है वो पार्टिसिपेट कर सकता है।
और हमारे यहाँ पे NZCC और चंडीगढ़ एडमिनिस्ट्रेशन की तरफ से हमारे कलाकार भी आए हैं, जो डे परफॉर्मर्स हैं, जो तीनों दिन यहाँ पे परफॉर्म करेंगे।
बहुत टाइप के फ्लावर्स है, दिख रहा है लोगों की, स्टूडेंट्स की यहाँ पे हार्ड वर्क, पिक्चर्स जिन्होंने क्लिक किया है, जिस तरीके से ऑर्गेनाइज किया हुआ है।
ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.